ਤੇ ਹੁਣ ਗੱਲ ਕਰਦੇ ਹਾਂ ਸੋਨਾ ਚਾਂਦੀ ਦੀਆਂ ਕੀਮਤਾਂ ਦੀ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਬਦਲਾਅ ਆਇਆ ਲਗਾਤਾਰ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ ਪਿਛਲੇ ਤਕਰੀਬਨ 10 ਦਿਨਾਂ ਤੋਂ ਸੋਨੇ ਤੇ ਚਾਂਦੀ ਦੇ ਵਿੱਚ ਗਿਰਾਵਟ ਦਾ ਰੁਝਾਨ ਦੇਖਿਆ ਜਾ ਰਿਹਾ ਹੈ ਆ ਗੱਲ ਕਰੀਏ ਇੰਡੀਅਨ ਬੁਲੀਅਨ ਐਂਡ ਜੁਐਲਰਸ ਐਸੋਸੀਏਸ਼ਨ ਦੀ ਵੈਬਸਾਈਟ ਦੇ ਮੁਤਾਬਕ ਵੀਰਵਾਰ ਸਵੇਰ ਤੱਕ 24 ਕੈਰਟ ਸੋਨੇ ਦੀ ਕੀਮਤ 98946 ਰੁਪਏ 10 ਗ੍ਰਾਮ ਤੇ ਆ ਗਈ ਹੈ ਜਦਕਿ ਚਾਂਦੀ ਦੀ ਕੀਮਤ ਘਟ ਕੇ 111194 ਰੁਪਏ ਪ੍ਰਤੀ ਕਿਲੋਗ੍ਰam ਤੇ ਆ ਗਈ ਹੈ ਤੁਹਾਨੂੰ ਦੱਸਦੀ ਹੈ 24 23 22 18 ਤੇ 14 ਕੈਰਟ ਦੇ ਸੋਨੇ ਦੀਆਂ ਨਵੀਆਂ ਕੀਮਤਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ 24 ਕੈਰਟ ਦੇ ਸੋਨੇ ਦੀ ਕੀਮਤ 98946 ਰੁਪਏ ਪ੍ਰਤੀ 10 ਗ੍ਰਾਮ 23 ਕੈਰਟ ਦੇ ਸੋਨੇ ਦੀ ਕੀਮਤ 98550 ਰੁਪਏ ਪ੍ਰਤੀ 10 ਗ੍ਰਾਮ 22 ਕੈਰਟ ਦੇ ਸੋਨੇ ਦੀ ਕੀਮਤ 90635 ਰੁਪਏ ਪ੍ਰਤੀ 10 ਗ੍ਰਾਮ 18 ਕੈਰਟ ਦੇ ਸੋਨੇ ਦੀ ਕੀਮਤ 74210 ਰੁਪਏ ਪ੍ਰਤੀ 10 ਗ੍ਰਾਮ ਤੇ ਇਸੇ ਤਰ੍ਹਾਂ 14 ਕੈਰਟ ਦੇ ਸੋਨੇ ਦੀ ਕੀਮਤ 57883 ਰੁਪਏ ਪ੍ਰਤੀ 10 ਗ੍ਰਾਮ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ